ਜਿਹਨੂੰ ਤੁਸੀਂ ਕਿਰਾਏ ਦਾ ਮਕਾਨ ਕਹਿ ਰਹੇ ਹੋ ਨਾ, ਉਹ ਮਕਾਨ ਇੰਨਾ ਵੱਡਾ ਆ, ਇੰਨਾ ਵੱਡਾ ਮਕਾਨ ਆ, ਉੱਥੇ ਤਾਂ ਇਕੱਲੇ ਰਵਿਦਾਸ ਜੀ ਨਹੀਂ, ਭਾਵੇਂ ਪੈਂਤੀ ਮਹਾਂਪੁਰਸ਼ਾਂ ਦੀ ਬਜਾਏ ਹੋਰ ਇੰਨੇ ਆ ਜਾਂਦੇ ਨਾ, ਉਹਨੂੰ ਉਹ ਵੀ ਸਮਾ ਜਾਣੇ ਸੀ।
ਹਾਂ
ਉਹ ਐਡਾ ਵੱਡਾ ਮਕਾਨ ਆ। ਤੇ ਜਿਹੜੇ ਕੱਢ ਕੇ ਤੁਸੀਂ ਰਵਿਦਾਸ ਜੀ ਨੂੰ ਆਪਣੇ ਮਕਾਨ 'ਚ ਲੈ ਕੇ ਆਏ ਆ, ਉਸ ਮਕਾਨ 'ਚ ਤੁਸੀਂ ਪਤਾ ਕੀ ਕੀਤਾ? ਰਵਿਦਾਸ ਜੀ ਨੂੰ ਤੇ ਇੱਕ ਕੋਨੇ 'ਚ ਲਾਤਾ ਚਾਲੀ ਸ਼ਬਦਾਂ ਨੂੰ, ਤੇ ਜਿਹੜੇ ਪਹਿਲਾਂ ਜਿਹੜੇ ਛੇ ਹਜ਼ਾਰ ਸ਼ਬਦ ਸੀ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਆਲਮੋਸਟ ਛੇ ਹਜ਼ਾਰ ਉਣਾਨਵੇਂ ਚੁਰਾਸੀ ਮੇਰਾ ਖਿਆਲ, ਜੇ ਮੈਂ ਰੋਂਗ ਨਹੀਂ ਤਾਂ ਇੰਨੇ ਕੁ ਸ਼ਬਦ ਆ ਗੁਰੂ ਗ੍ਰੰਥ ਸਾਹਿਬ 'ਚ, ਤੇ ਉਹਦੇ ਵਿੱਚ ਚਾਲੀ ਨੂੰ ਪੂਰੀ ਉੱਤਮ ਜਗ੍ਹਾ ਸੀ ਰਵਿਦਾਸ ਜੀ ਦੇ ਸ਼ਬਦ ਨੂੰ।
ਹਾਂਜੀ,
ਸਭ ਤੋਂ ਜ਼ਿਆਦਾ ਰਾਗੀ, ਢਾਡੀ, ਕਥਾਕਾਰ ਰਵਿਦਾਸ ਤੇ ਕਬੀਰ ਜੀ ਦੇ ਸ਼ਬਦ ਗਾਉਂਦੇ ਆ, ਸਭ ਤੋਂ ਜ਼ਿਆਦਾ ਰਵਿਦਾਸ ਜੀ ਦੇ ਸ਼ਬਦ ਗਾਏ ਜਾਂਦੇ ਆ। ਤੇ ਤੁਸੀਂ ਲਿਆ ਕੇ ਕੀ ਕੀਤਾ? ਪਤਾ ਹੀ ਨਹੀਂ ਕੌਣ ਆ ਬੰਦਾ। ਮੈਂ ਨਹੀਂ ਕਹਿ ਰਿਹਾ, ਆ ਦੋ ਹਜ਼ਾਰ ਬਾਰਾਂ ਦੀ ਪੰਜਾਬੀ ਟਾਈਮਸ ਦੀ ਨਿਊਜ਼ ਆ। ਇਹਨਾਂ ਦੇ ਹੀ, ਜਿਨ੍ਹਾਂ ਨੂੰ ਰਵਿਦਾਸ ਦਾ ਹੀ ਇੱਕ ਹੋਰ ਡੇਰਾ ਕਿਹਾ ਜਾਂਦਾ, ਡੇਰਾ ਗੁਰੂ ਰਵਿਦਾਸ, ਉਹਨਾਂ ਨੇ ਇਹਨਾਂ ਤੇ ਕਲੇਮ ਕੀਤਾ ਸੀ ਵੀ ਇਹ 'ਤੇ ਪਾਬੰਦੀ ਲਾਈ ਜਾਵੇ, ਕਿਉਂਕਿ ਇਹ ਜਿਹੜਾ ਗ੍ਰੰਥ ਆ ਇਹ ਕਿਸੇ ਹੀਰਾ ਦਾਸ ਦੀ ਲਿਖੀ ਹੋਈ, ਹੀਰਾ ਦਾਸ ਕਿ ਕੀ ਨਾਮ ਆ ਭਾਜੀ, ਕੁਛ ਇੱਦਾਂ ਦਾ, ਹਰੀਦਾਸ ਕਿ ਹੀਰਾ ਦਾਸ।
ਮੈਂ ਜੇ ਜੇ ਆਖੋ ਤੇ ਮੈਂ ਪੜ੍ਹ ਹੀ ਦਿੰਦਾ ਥੋੜਾ ਜਿਹਾ।
ਹਾਂਜੀ, ਪੜ੍ਹ ਦੋ, ਪੜ੍ਹ ਦੋ, ਮੇਰੇ ਕੋਲ ਪੜ੍ਹਿਆ ਨਹੀਂ ਜਾ ਰਿਹਾ, ਬਹੁਤ ਬਰੀਕ ਆ।
ਇੱਕ ਮਿੰਟ, ਇੱਕ ਮਿੰਟ ਕਰਿਓ ਕਿਰਪਾ, ਮੈਂ ਦੇਖਦਾ ਮੈਨੂੰ ਆ ਆ ਗਿਆ
ਹਾਂਜੀ, ਸੋ ਉਹ ਉਹਦੀ ਉਹਦੀ ਆ ਕਵਿਤਾ ਕੱਢ ਕੇ, ਉਹਦੀ ਬਾਣੀ ਕੱਢ ਕੇ ਤੇ ਰਵਿਦਾਸ ਦਾ ਨਾਮ ਉੱਥੇ ਲਾ ਕੇ, ਤੇ ਇਹਨਾਂ ਨੇ ਉਹਦੇ ਵਿੱਚ ਚਾਲੀ ਸ਼ਬਦ ਗੁਰੂ ਗ੍ਰੰਥ ਸਾਹਿਬ ਚੋਂ ਕੱਢ ਕੇ ਚਾਲੀ ਇਕਤਾਲੀ ਤੇ ਬਾਕੀ ਸਾਰੇ ਉਹ ਲਾਏ ਹੋਏ ਆ। ਉਹ ਵੀ ਤੁਹਾਨੂੰ ਡਿਟੇਲ 'ਚ ਸਕਰੀਨ ਦੇ ਉੱਤੇ ਦਿਖਾਵਾਂਗੇ ਤਾਂ ਕਿ ਤੁਸੀਂ ਆਪ ਡਿਸਾਈਡ ਕਰੋ ਪੜ੍ਹ ਕੇ ਬਾਣੀ ਵੀ ਜਿਹੜੇ ਰਵਿਦਾਸ ਜੀ ਦੇ ਸ਼ਬਦ, ਭਗਤ ਰਵਿਦਾਸ ਜੀ ਦੇ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਆ, ਉਹਨਾਂ ਦੀ ਕੁਆਲਿਟੀ ਦੇਖਿਓ, ਉਹਨਾਂ ਦੀ ਕਾਵਿ ਰਚਨਾ ਦੇਖਿਓ ਵੀ ਕਿੱਦਾਂ ਦੀ ਆ, ਕਿੰਨੀ ਉੱਚ ਕੋਟੀ ਦੀ ਆ, ਤੇ ਜਿਹੜੇ ਇਹਨਾਂ ਨੇ ਰਵਿਦਾਸ ਜੀ ਦੇ ਨਾਮ ਦੇ ਉੱਤੇ ਲਾਏ ਹੋਏ ਆ ਉਹ ਦੇਖਿਓ ਕਿਹੋ ਜਿਹੇ ਆ। ਤੁਹਾਨੂੰ ਆਪ ਹੀ ਡਿਸਾਈਡ ਹੋ ਜਾਊਗਾ ਵੀ ਇਹ ਤਾਂ ਹੋ ਹੀ ਨਹੀਂ ਸਕਦੇ, ਐਵੇਂ ਹੀ ਲਾਤੇ ਉਹਨਾਂ ਦੇ ਨਾਂ ਦੇ ਉੱਤੇ, ਉਹ ਮਿਲਦੇ ਜੁਲਦੇ ਜੇ ਪੈਰੇ ਲਾਤੇ, ਨਾਲ ਲਾਵਾਂ ਦਾ ਪਾਠ ਲਾਤਾ ਵੀ ਅਸੀਂ ਸਾਰਾ ਕੁਝ ਆਪਣਾ ਬਣਾਉਣਾ ਆ।
ਭਾਜੀ। ਦੋ ਹਜ਼ਾਰ ਮਾਰਚ ਦੋ ਹਜ਼ਾਰ ਤੇਰਾਂ ਦੀ ਇਹ ਖਬਰ ਆ ਤੇ ਇਹ ਫਗਵਾੜੇ ਲਾਗੇ ਚੱਕ ਹਕੀਮ ਵਿਖੇ ਭਗਤ ਰਵਿਦਾਸ ਜੀ ਦੇ ਨਾਂ ਤੇ ਬਣੇ ਡੇਰੇ ਦੇ ਮਹੰਤ ਪੁਰਸ਼ੋਤਮ ਦਾਸ ਜੀ ਨੇ ਠੋਕ ਵਜਾ ਕੇ ਗੱਲ ਆਖੀ ਸੀ, ਜਿਹੜੀ ਮੈਂ ਤੁਹਾਨੂੰ ਸੁਣਾਉਣ ਲੱਗਾ ਹਾਂ।
ਹੂੰ
ਉਹ ਕਹਿੰਦੇ ਸੀ ਭਈ ਡੇਰਾ ਬੱਲਾਂ ਵੱਲੋਂ ਛਾਪੇ ਗਏ ਅੰਮ੍ਰਿਤ ਬਾਣੀ ਗ੍ਰੰਥ ਅੰਦਰ ਅਸਲ 'ਚ ਅੱਸੀ ਪਰਸੈਂਟ ਰਚਨਾਵਾਂ ਉਹ ਹਨ ਜੋ ਕਿ ਇਸ ਡੇਰੇ ਦੇ ਸਾਧੂ ਹੀਰਾ ਦਾਸ ਜੀ ਦੇ ਲਿਖੇ ਤੇ ਉੱਨੀ ਸੌ ਬਾਰਾਂ ਵਿੱਚ ਛਪਾਏ ਸ਼੍ਰੀ ਰਵਿਦਾਸ ਦੀਪਕ ਗ੍ਰੰਥ ਸ਼੍ਰੀ ਰਵਿਦਾਸ ਦੀਪਕ ਗ੍ਰੰਥ ਵਿੱਚੋਂ ਨਕਲ ਕੀਤੀਆਂ ਗਈਆਂ ਹਨ।
ਹੂੰ
ਤੇ ਜਿਸ ਜਗ੍ਹਾ ਤੇ ਹੀਰਾ ਦਾਸ ਜੀ ਦਾ ਨਾਂ, ਅੱਛਾ ਉਹਦੇ ਵਿੱਚ ਜਿੱਥੇ ਹੀਰਾ ਦਾਸ ਜੀ ਲਿਖਿਆ ਸੀ ਉਹਨੂੰ ਕੱਟ ਕੇ ਰਵਿਦਾਸ ਜੀ ਲਿਖ ਦਿੱਤਾ ਗਿਆ ਹੈ।
ਹੂੰ
ਹੀਰਾ ਦਾਸ ਜੀ ਭਗਤ ਜੀ ਦੇ ਸ਼ਰਧਾਲੂ ਸਨ ਤੇ ਉਹਨਾਂ ਦੀ ਉਸਤਤ 'ਚ ਜਾਂ ਉਹਨਾਂ ਨਾਲ ਜੋੜ ਕੇ ਉਹ ਉਹਨਾਂ ਇਹ ਗ੍ਰੰਥ ਲਿਖਿਆ ਸੀ। ਭਗਤ ਰਵਿਦਾਸ ਜੀ ਬਾਰੇ ਉਹਨਾਂ ਨੇ ਉਸਤਤ ਕੀਤੀ ਹੋਈ ਆ। ਉਹਨਾਂ ਨੇ ਇਹ ਨਹੀਂ ਸੀ ਕਿਹਾ ਵੀ ਇਹ ਬਾਣੀ ਭਗਤ ਰਵਿਦਾਸ ਜੀ ਦੀ ਆ, ਪਰ ਇਹਨਾਂ ਨੇ ਇਹਦੇ ਵਿੱਚ ਜੇ ਉਸ ਗ੍ਰੰਥ ਵਿੱਚੋਂ ਸ਼ਬਦ ਲਏ ਨੇ ਤੇ ਫਿਰ ਵੇਖ ਲਓ ਤੁਸੀਂ ਹੁਣ ਕਿੱਥੇ ਭਗਤ ਰਵਿਦਾਸ ਜੀ ਤੇ ਕਿੱਥੇ ਉਹਨਾਂ ਦੇ ਸ਼ਰਧਾਲੂ ਵੱਲੋਂ ਭਗਤ ਰਵਿਦਾਸ ਜੀ ਦੀ ਉਸਤਤ ਵਿੱਚ। ਉਦੋਂ ਅੱਗੇ ਵੀ ਤੁਸੀਂ ਇਹ ਗੱਲ ਦੱਸ ਦਿੱਤੀ ਆ ਵੀ ਉਹ ਜਿਹੜੀ ਕਾਵ ਰਚਨਾ ਆ ਉਹ ਬਿਲਕੁਲ ਹੀ ਇਹਦੇ ਨਾਲ ਮੇਲ ਨਹੀਂ ਖਾਂਦੀ। ਚਲੋ ਭਾਜੀ, ਗੱਲ ਮੇਲ ਖਾਣ ਦੀ ਜਾਂ ਨਾ ਮੇਲ ਖਾਣ ਦੀ ਨਹੀਂ ਗੀ। ਜਿਹੜਾ ਰੁਤਬਾ ਭਗਤ ਰਵਿਦਾਸ ਜੀ ਦਾ ਆ, ਜਿਹੜਾ ਰੁਤਬਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਨੂੰ ਮਿਲਿਆ ਆ, ਉਹਦੇ ਬਰਾਬਰ ਦਾ ਰੁਤਬਾ ਕੁਝ ਭਗਤ ਸਾਹਿਬਾਨ ਨੂੰ ਮਿਲਿਆ ਹੋਇਆ ਆ। ਔਰ ਜਿਹੜਾ ਇਹ ਕਿਰਾਏ ਦਾ ਮਕਾਨ ਆ ਨਾ ਭਾਜੀ, ਜਿਹਨੂੰ ਇਹ ਕਿਰਾਏ ਦਾ ਮਕਾਨ ਦੱਸਦੇ ਆ, ਇਸ ਕਿਰਾਏ ਦੇ ਮਕਾਨ ਦੇ ਹੁੰਦਿਆਂ ਸਾਨੂੰ ਆਪਣੇ ਮਕਾਨ ਬਣਾਉਣ ਦੀ ਲੋੜ ਨਹੀਂ ਹੈਗੀ। ਇਹਦੇ ਵਿੱਚ ਹੀ ਸਾਰੇ ਸਾਰਾ ਜਗਤੀ ਸਮਾ ਜਾਏਗਾ ਭਾਜੀ ਇਸ ਕਿਰਾਏ ਦੇ ਮੈਦਾਨ ਵਿੱਚ ਮਕਾਨ। ਔਰ ਇਹ ਏਡੀ ਵੱਡੀ ਸਾਜ਼ਿਸ਼ ਆ ਵੀ ਅੱਜ ਤੁਸੀਂ ਡੇਰਾ ਬੱਲਾਂ ਵਾਲੇ ਉਹਨਾਂ ਦੇ ਹੱਥੋਂ ਸਨਮਾਨਿਤ ਹੋ ਰਹੇ ਹੋ ਜਿਨ੍ਹਾਂ ਨੇ ਭਾਜੀ ਜਿਨ੍ਹਾਂ ਨੇ ਜਿਹੜੇ ਇਸ ਦੇਸ਼ ਦੇ ਗ੍ਰਹਿ ਮੰਤਰੀ ਆ, ਪਿਛਲੇ ਸਾਲ ਦੀ ਸ਼ਾਇਦ ਗੱਲ ਆਏ ਜਾਂ ਪਿਛਲੀ ਸਰਕਾਰ ਦੀ ਗੱਲ ਆਏ, ਜਦੋਂ ਉਹਨਾਂ ਨੇ ਪਾਰਲੀਮੈਂਟ ਵਿੱਚ ਆਖਿਆ ਸੀ ਕਿ ਕੀ ਤੁਸੀਂ ਅੰਬੇਦਕਰ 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 ਲਾਈ ਆ, ਜੇ ਤੁਸੀਂ ਰਾਮ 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 ਜਪਦੇ ਨਾ ਤੇ ਤੁਹਾਨੂੰ ਰਾਮ ਮਿਲ ਪੈਣਾ ਸੀ।
ਭਾਜੀ ਇੱਕ ਨਾ
ਹੁਣ ਇਹ ਉਹੀ ਬੰਦੇ ਭਾਜੀ ਅੱਜ ਇਹਨਾਂ ਨੂੰ ਇੱਥੇ ਸਨਮਾਨਿਤ ਕਰਨ ਆ ਰਹੇ ਆ, ਜਿਹੜੇ ਮਨੁਸਿਮਰਤੀ ਦੇ ਜਿਹੜੇ ਮੰਨਣ ਵਾਲੇ ਆ, ਜਿਹੜੇ ਜਿਹੜੇ ਹਾਂ ਹੁਣ ਦੇਖੋ ਜਿਹੜੇ ਸਨਮਾਨਿਤ ਹੋਣ ਵਾਲੇ ਆ ਨਾ ਭਾਜੀ, ਉਹ ਬਿਲਕੁਲ ਰਵਿਦਾਸ ਭਗਤ ਜੀ ਦੀ ਸੋਚ ਤੋਂ ਬਿਲਕੁਲ ਉਲਟ, ਮੂਰਤੀਆਂ ਨੂੰ ਮੰਨਣ ਵਾਲੇ, ਉਸ ਤੋਂ ਅੱਗੇ ਭਗਵਾਂ ਧਾਰੀ ਨੇ। ਤੇ ਤੁਸੀਂ ਦੇਖ ਲਓ ਵੀ ਉੱਥੇ ਭਗਤ ਰਵਿਦਾਸ ਜੀ ਦੇ ਗ੍ਰੰਥ ਦੀ ਪੂਜਾ ਨਹੀਂ ਹੁੰਦੀ, ਉੱਥੇ ਬਰਾਬਰ ਇੱਕ ਸੰਤ ਨੂੰ ਬਿਠਾਲ ਕੇ ਉਹਨੂੰ ਮੱਥੇ ਟੇਕੇ ਜਾ ਰਹੇ ਆ।